ਮੈਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਣ ਡਿਆ ਔਰ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਨ ਡਿਆ, ਲਿਖਤੀ ਵੀ ਦੇ ਆਇਆ ਵੀ ਅੰਮ੍ਰਿਤਸਰ ਦੇ ਵਿੱਚ ਆਲੇ ਦੁਆਲੇ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਜੇ, ਪਰ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਵੇਲ ਹੀ ਨਹੀਂ ਹੈਗਾ ਵੀ ਏਸੀ ਕਮਰਿਆਂ ਚੋਂ ਬਾਹਰ ਕਿਉਂ ਨਹੀਂ ਆਉਂਦੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉੱਥੇ ਬਹੁਤ ਭਿਆਨਕ ਬਿਮਾਰੀਆਂ ਨੇ ਮਤਲਬ ਜਨਮ ਲੈ ਲੈਣਾ ਵਾ ਤੇ ਕਈ ਉਹਨਾਂ ਲੋਕਾਂ ਨੇ ਲਪੇਟ ਚ ਆ ਜਾਣਾ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ। ਅੰਮ੍ਰਿਤਸਰ ਦੀਆਂ ਚਾਰੇ ਨੁੱਕਰਾਂ ਤੁਹਾਨੂੰ ਮੈਂ ਵਿਖਾ ਦਿੰਦਾ, ਇੰਨਾ ਬੁਰਾ ਹਾਲ। ਕੱਲ੍ਹ ਨੂੰ ਕਿਸੇ ਦੇ ਵਿਚਾਰੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਫੇਰ ਆਉਣਾ ਵਾ, ਫੇਰ ਕੀ ਕਰ ਦਿੰਦੇ, ਇੱਕ ਨੌਕਰੀ ਤੇ ਇੱਕ ਮੁਆਵਜ਼ਾ ਦੇ ਦਿੰਦੇ ਆ ਤੇ ਪਹਿਲਾਂ ਹੀ ਜਾਗ ਜਾਓ। ਗੁਰੂ ਨਾਨਕ ਹਸਪਤਾਲ ਪਹਿਲੀ ਪਾਤਸ਼ਾਹੀ ਦੇ ਨਾਮ ਤੇ ਰੱਖਿਆ ਨਾਮ, ਉੱਥੋਂ ਦੇ ਬਾਥਰੂਮ ਚੈੱਕ ਕਰ ਲਓ ਤੇ ਆਲੇ ਦੁਆਲੇ ਸਾਫ਼ ਸਫਾਈ ਵੇਖ ਲਓ। ਜਦੋਂ ਅੰਦਰ ਜਾਈਦਾ ਨਾ ਤੇ ਉਹ ਰੱਸੀ ਖਿੱਚ ਦਿੰਦੇ ਗਾੜੀਓਂ, ਉਸੇ ਵੇਲੇ ਰੱਸੀ ਖਿੱਚ ਕੇ ਕਹਿ ਦਿੰਦੇ ਵੀ ਨਾ, ਅਸੀਂ ਤਾਂ ਜਾਣ ਹੀ ਨਹੀਂ ਦੇਣਾ ਤੁਹਾਨੂੰ, ਪਰਚੀ ਕਟਾਓ ਪਹਿਲਾਂ, ਉਹ ਗੁੰਡਾ ਟੈਕਸ ਪਹਿਲਾਂ ਦਿਓ ਉਹਨਾਂ ਨੂੰ ਤੇ ਫਿਰ ਗਾੜੀ ਜਾਓ। ਪ੍ਰਸ਼ਾਸਨ ਤੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਇਹ ਕਈਆਂ ਨੂੰ ਕਹਿੰਦੇ ਆ, ਮੈਂ ਨਾ ਤੇ ਚੁੱਪ ਕਰਨ ਵਾਲਿਆਂ ਚੋਂ ਵੀ ਜੇ ਤੁਸੀਂ ਸੋਚੋ ਵੀ ਚਾਰ ਦਿਨ ਅਸੀਂ ਇਹ ਰੌਲਾ ਪਾ ਕੇ ਚੁੱਪ ਕਰ ਜੂ, ਮੈਂ ਚੁੱਪ ਨਹੀਂ ਜੇ ਕਰਨਾ, ਇਹ ਕੰਮ ਕਰਾਉਣੇ ਤੁਹਾਡੇ ਕੋਲੋਂ ਕਰਾਉਣੇ ਜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਵੱਲਾ ਮੰਡੀ ਦੀਆਂ, ਜਿਹੜੇ ਕਿ ਵੱਲਾ ਮੰਡੀ ਇੰਟਰਨੈਸ਼ਨਲ ਮੰਡੀ ਕਿਹਾ ਜਾਂਦਾ ਵਾ। ਸਬਜ਼ੀ ਅਤੇ ਫਲਾਂ ਦੀ ਵੱਡਾ ਇੱਥੇ ਵਪਾਰ ਹੁੰਦਾ ਵਾ, ਪਰ ਤੁਸੀਂ ਹਾਲਾਤ ਦੇਖ ਲਓ ਵੀ ਕੀ ਤਸਵੀਰਾਂ ਵਿੱਚ ਇਹ ਹਾਲਾਤ ਜਿਹੜੇ ਨੇ, ਕਿਤੇ ਵੱਲਾ ਮੰਡੀ ਸਬਜ਼ੀ ਮੰਡੀ ਲੱਗ ਰਹੀ, ਇਹ ਜਿਹੜੀ ਕਿ ਪਸ਼ੂ ਮੰਡੀ ਲੱਗ ਰਹੀ ਆ। ਇਸ ਤਮਾਮ ਮੁੱਦਿਆਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਸਮਾਜ ਦੇ ਲੋਕਾਂ ਦੀਆਂ ਹਿੱਤਾਂ ਵਿੱਚ ਖੜਦੇ ਨੇ, ਲੋਕਾਂ ਦੀਆਂ ਗੱਲਾਂ ਕਰਦੇ ਨੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਸੋਨੂ ਜੰਡਿਆਲਾ ਜੀ, ਅੱਜ ਫਿਰ ਨਵਾਂ ਤੁਸੀਂ ਵਿਸ਼ਾ ਲੈ ਆਏ ਹੋ। ਅਸੀਂ ਦੇਖਿਆ ਵੀ ਅ, ਤੁਹਾਡੇ ਨਾਲ ਜਾ ਕੇ ਝਾਤ ਮਾਰੀ ਆ ਵੱਲਾ ਮੰਡੀ ਸਬਜ਼ੀ ਮੰਡੀ ਦੀ, ਜਿਹੜੀ ਕਿ ਸਬਜ਼ੀ ਮੰਡੀ ਘੱਟ ਲੱਗ ਰਹੀ ਆ ਤੇ ਪਸ਼ੂ ਮੰਡੀ ਜ਼ਿਆਦਾ ਲੱਗ ਰਹੀ ਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਤੁਸੀਂ ਹਾਲਾਤ ਭਾਜੀ ਇੱਥੋਂ ਦੇ ਵੇਖ ਲਿਆ। ਚਲੋ ਅਸੀਂ ਤੇ ਆਉਨੇ ਆ ਜਿੱਥੇ ਵੇਖ ਕੇ ਹਾਲਾਤ ਤੇ ਤੁਹਾਡੇ ਸਾਹਮਣੇ ਲੋਕਾਂ ਦੀ ਕਚਹਿਰੀ 'ਚ ਲੈ ਆਉਨੇ ਆ, ਪਰ ਜਿਹੜੇ ਲੋਕ ਇੱਥੇ ਰਹਿੰਦੇ ਆ ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਉਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਰਹਿੰਦੇ ਆ ਔਰ ਸਾਡਾ ਫਰਜ਼ ਬਣਦਾ ਵਾ ਵੀ ਆਪਣੇ ਲੋਕਾਂ ਦੇ ਲਈ ਹਾ ਦਾ ਨਾਰਾ ਮਾਰੀਏ। ਮੈਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਣ ਡਿਆ ਔਰ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਨ ਡਿਆ, ਲਿਖਤੀ ਵੀ ਦੇ ਆਇਆ ਵੀ ਅੰਮ੍ਰਿਤਸਰ ਦੇ ਵਿੱਚ ਆਲੇ ਦੁਆਲੇ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਜੇ, ਪਰ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਵੇਲ ਹੀ ਨਹੀਂ ਹੈਗਾ ਵੀ ਏਸੀ ਕਮਰਿਆਂ ਚੋਂ ਬਾਹਰ ਕਿਉਂ ਨਹੀਂ ਆਉਂਦੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਯਾਰ ਉੱਥੇ ਵੀ ਬੰਦੇ ਵੱਸਦੇ ਆ, ਉਹ ਵੀ ਟੈਕਸ ਦੇ ਰਹੇ ਆ, ਜਦੋਂ ਬਾਹਰ ਨਿਕਲਦੇ ਉੱਥੇ ਪਰਚੀ ਕਟਾਉਂਦੇ ਆ। ਤੇ ਉੱਥੇ ਕੁਝ ਲੋਕ ਜਿਹੜੇ ਆ, ਐਸੇ ਲੋਕ ਨੇ ਜਿਹੜੇ ਵਿਚਾਰੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਨਾ ਉਹ ਤੁਸੀਂ ਵੇਖਿਓ ਘੱਟੇ ਦੇ ਨਾਲ ਲਾਲ ਹੋ ਗਈਆਂ ਤੇ ਉੱਥੇ ਬਹੁਤ ਭਿਆਨਕ ਬਿਮਾਰੀਆਂ ਨੇ ਮਤਲਬ ਜਨਮ ਲੈ ਲੈਣਾ ਵਾ ਤੇ ਕਈ ਉਹਨਾਂ ਲੋਕਾਂ ਨੇ ਲਪੇਟ ਚ ਆ ਜਾਣਾ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ। ਸਵੇਰੇ ਘਰੋਂ ਆਉਂਦੇ ਲੋਕੀ, ਸਬਜ਼ੀ ਵੇਚਣ ਦੇ ਲਈ, ਕੁਝ ਖਰੀਦਣ ਦੇ ਲਈ ਆਉਂਦੇ ਆ, ਤੇ ਕਈ ਵਿਚਾਰੇ ਰੇਹੜੀਆਂ ਤੇ ਖੜ ਕੇ ਤੇ ਉਹਨਾਂ ਕਲੀ ਗਲੀ ਪਚਾਉਣੀ ਆ ਤੇ ਵੇਚਣੀ ਆ।
ਪਰ ਕੀ ਲੱਗਦਾ ਨਹੀਂ ਸੋਨੂੰ ਜੰਡਿਆਲਾ ਦੀ ਸਬਜ਼ੀ ਲੈਣ ਵਾਸਤੇ ਅਸੀਂ ਦੇਖਿਆ ਵੀ ਪਰਿਵਾਰ ਵੀ ਕਈ ਆਉਂਦੇ ਨੇ ਤੇ ਲੋਕ ਕਈ ਵੱਡੇ ਲੋਕ ਜੋ ਛੋਟੇ ਵਪਾਰੀ ਉਹ ਵੀ ਉੱਥੇ ਆਉਂਦੇ ਨੇ ਵਪਾਰ ਕਰਨ ਵਾਸਤੇ। ਕੀ ਲੱਗਦਾ ਨਹੀਂ ਸਬਜ਼ੀ ਦੇ ਨਾਲ ਨਾਲ ਕਿਤੇ ਉਹ ਬਿਮਾਰੀਆਂ ਤੇ ਜ਼ਹਿਰ ਲੈ ਕੇ ਜਾ ਰਹੇ ਨੇ ਆਪਣੇ ਬੱਚਿਆਂ ਵਾਸਤੇ? ਕੀ ਲੱਗਦਾ ਨਹੀਂ ਬਿਮਾਰੀਆਂ ਸੱਦਾ ਦੇ ਰਹੇ ਨੇ ਵੱਡਾ?
ਵੇਖੋ, ਜਿਹੜੇ ਤੇ ਵਿਚਾਰੇ ਕਾਰੋਬਾਰ ਕਰਦੇ ਉਹਨਾਂ ਦਾ ਕੀ ਕਸੂਰ ਹੈ ਗਰੀਬਾਂ ਦਾ? ਉਹਨਾਂ ਨੇ ਤੇ ਆਪਣਾ ਕਿੱਤਾ ਕਰਨਾ ਵਾ। ਇਹ ਸਾਫ਼ ਸਫਾਈ ਰੱਖਣਾ ਤੇ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਜਦੋਂ ਤੁਸੀਂ ਉੱਥੇ ਸਾਫ਼ ਸਫਾਈ ਦਾ ਠੇਕਾ ਦਿੱਤਾ ਕਿਸੇ ਨੂੰ, ਉਹਨੂੰ ਪੁੱਛੋ। ਜੇ ਨਹੀਂ ਉਹਨੂੰ ਪੁੱਛਣਾ ਤੇ ਭਾਈ ਤੁਸੀਂ ਆਪ ਤੇ ਧਿਆਨ ਦਿਓ। ਜਿਹੜੇ ਵਿਚਾਰੇ ਪਰਚੀ ਕਟਾ ਕੇ ਉੱਥੋਂ ਤੁਰ ਜਾਂਦੇ, ਉਹਨਾਂ ਦਾ ਕੀ ਕਸੂਰ ਆ? ਉਹ ਤੇ ਪੈਸੇ ਦੇ ਰਹੇ, ਟੈਕਸ ਦੇ ਰਹੇ ਆ, ਤੇ ਇੱਕ ਤੁਹਾਨੂੰ ਉਹ ਟੈਕਸ ਦੇ ਰਹੇ, ਇੱਕ ਤੁਸੀਂ ਉਹ ਸਹੂਲਤਾਂ ਨਹੀਂ ਦੇ ਰਹੇ। ਔਰ ਸਾਡੇ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਔਰ ਮੁੱਖ ਮੰਤਰੀ ਸਾਹਿਬ ਕਹਿੰਦੇ ਸਵੱਛ ਅਭਿਆਨ, ਆਲੇ ਦੁਆਲੇ ਸਾਫ਼ ਸੁਥਰਾ ਰੱਖੋ, ਔਰ ਸ਼ਹਿਰ ਸਾਡਾ ਸਮਾਰਟ ਸਿਟੀ ਚ ਆਉਂਦਾ, ਤੇ ਸਮਾਰਟ ਸਿਟੀ ਦਾ ਰਿਜ਼ਲਟ ਜਿਹੜਾ ਵੱਲੇ ਮੰਡੀ ਤੋਂ ਸ਼ੁਰੂ ਹੋ ਜਾਂਦਾ। ਇੰਡੀਆ ਗੇਟ ਤੱਕ ਚੱਲ ਜਾਓ, ਅੰਮ੍ਰਿਤਸਰ ਦੀਆਂ ਚਾਰੇ ਨੁੱਕਰਾਂ ਤੁਹਾਨੂੰ ਮੈਂ ਵਿਖਾ ਦਿੰਦਾ, ਇੰਨਾ ਬੁਰਾ ਹਾਲ ਸਾਫ਼ ਸਫਾਈ ਦਾ ਮੈਂ ਤੁਹਾਨੂੰ ਕੀ ਦੱਸਾਂ ਵੀ ਤੁਸੀਂ ਤਾਂ ਖੁਦ ਵੇਖ ਲਿਆ ਵੀ ਜਿਹੜੇ ਡੰਗਰਾਂ ਦੇ ਨਾਂ ਤੇ ਉੱਥੇ ਜਿੱਦਾਂ ਸਾਹਨ ਲੜਨ ਡਏ ਆ, ਜਿਨ੍ਹਾਂ ਦੇ ਨਾਮ ਤੇ ਲੋਕੀ ਪੰਜਾਬ ਨੂੰ ਤੇ ਹੋਰ ਦੇਸ਼ ਦੇ ਵਿੱਚ ਲੜਾਈਆਂ ਕਰ ਕਰਕੇ ਵੀਹ ਵੀਹ ਗਨਮੈਨ ਲਈ ਫਿਰਦੇ ਆ, ਤੇ ਉਹ ਅੱਜ ਕਿੱਥੇ ਸੁੱਤੇ ਆ? ਉਹ ਆਣ ਉੱਥੇ, ਉਹ ਵੇਖਣ। ਉਹ ਕੱਲ ਨੂੰ ਕਿਸੇ ਦੇ ਵਿਚਾਰੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਫੇਰ ਆਉਣਾ ਵਾ, ਫੇਰ ਕੀ ਕਰ ਦਿੰਦੇ? ਇੱਕ ਨੌਕਰੀ ਤੇ ਇੱਕ ਮੁਆਵਜ਼ਾ ਦੇ ਦਿੰਦੇ ਆ। ਤੇ ਪਹਿਲਾਂ ਹੀ ਜਾਗ ਜੋ, ਪਹਿਲਾਂ ਸਾਫ਼ ਸਫਾਈ ਉੱਥੇ ਰੱਖੋ। ਆਲਾ ਦੁਆਲਾ ਟੀਨਾਂ ਡਿੱਗੀਆਂ ਵਾ, ਉੱਥੇ ਦੇ ਹਾਲਾਤ ਇਦਾਂ ਦੇ ਬਣਾਤੇ ਜਿੱਦਾਂ ਇਜ਼ਰਾਈਲ ਦੀ ਲੜਾਈ ਲੱਗੀ ਨਾ, ਗਾਜਾ ਪੱਟੀ 'ਚ ਬੰਬ ਸੁੱਟ ਸੁੱਟ ਕਰਤਾ, ਉਦਾਂ ਟੀਨਾਂ ਟੁੱਟੀਆਂ, ਉਹ ਕਿਤੇ ਕਿਸੇ ਦੇ ਵੱਜ ਜੇ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਬੰਦੇ 'ਚ ਹੈ ਕੀ ਆ? ਉਹ ਮਾੜਾ ਜਿਹਾ ਡਿੱਗਾ ਕੋਈ ਤੇ ਹੋ ਗਿਆ। ਇਹਨਾਂ ਨੂੰ ਕਿਸੇ ਦੀ ਜਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬੈਠੇ ਏਸੀ ਕਮਰੇ ਨਜ਼ਾਰੇ ਲੈਣ ਡਏ ਆ, ਸੈਂਟਰ ਸਰਕਾਰ ਪੈਸੇ ਦੇਣ ਡਈ ਆ, ਪੰਜਾਬ ਸਰਕਾਰ ਪੈਸੇ ਦੇਣ ਡਈ ਆ, ਨੁਮਾਇੰਦੇ ਵੱਡੇ ਵੱਡੇ ਪ੍ਰੋਜੈਕਟ ਲਿਆਉਣ ਡਿਆ ਇੱਥੇ, ਤੇ ਉਹ ਪ੍ਰੋਜੈਕਟਾਂ ਦੇ ਜਿਹੜੇ ਕੰਮ ਚੱਲਣ ਡਿਆ ਨਾ ਤੇ ਵੇਖਣ ਜਾਂਦੇ ਕਿੱਥੇ ਕੀ ਹੋਣ ਡਿਆ, ਨਾ ਇਹਨਾਂ ਨੂੰ ਕੋਈ ਲੈਣਾ ਦੇਣਾ। ਇਹ ਉੱਥੇ ਜ਼ੂਮ ਮੀਟਿੰਗਾਂ ਕਰ ਲਓ, ਦੂਜੀਆਂ ਮੀਟਿੰਗਾਂ ਕਰ ਲਓ, ਤੇ ਲੋਕਾਂ ਨੂੰ ਖਿਲਾਰ ਖਲੂਰ ਕੇ ਬੂਹਿਆਂ 'ਚੋਂ ਤੋਰ ਦਿੰਦੇ। ਮੈਂ
ਪਰ ਗੱਲ ਕਰੀ ਸੋਨੂੰ ਜੰਡਿਆਲਾ ਜੀ, ਥੋੜ੍ਹੀ ਤੁਹਾਡੀ ਗੱਲ ਮੈਂ ਕੱਟਣ ਲੱਗਾ ਵੀ ਉੱਥੇ ਤੇ ਵੱਡੇ ਵੱਡੇ ਆੜ੍ਹਤੀਏ ਨੇ, ਖਾਸ ਕਰਕੇ ਵਪਾਰੀ ਬਹੁਤ ਜ਼ਿਆਦਾ ਉੱਥੇ ਆਉਂਦੇ ਨੇ। ਸਵੇਰ ਤੋਂ ਮੰਡੀ ਸ਼ੁਰੂ ਹੋ ਜਾਂਦੀ ਹੈ, ਮਨੇਰ ਤੋਂ ਸ਼ਾਮ ਤੱਕ ਮੰਡੀ ਚੱਲਦੀ ਆ। ਫਿਰ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੜੀ ਇੰਨੀ ਗੰਦਗੀ ਦੇ ਵਿੱਚ ਅਸੀਂ ਦੇਖਿਆ ਵੀ ਉੱਥੇ ਇੰਨੀ ਕੁ ਬਦਬੂ ਆਉਂਦੀ ਸੀ, ਖੜਿਆ ਨਹੀਂ ਸੀ ਜਾਂਦੇ ਆ। ਫਿਰ ਕਿਸ ਤਰ੍ਹਾਂ ਜਿਹੜੇ ਉੱਥੇ ਵੱਡੇ ਵੱਡੇ ਵਪਾਰੀ ਨੇ, ਜਿਵੇਂ ਆੜ੍ਹਤੀ ਨੇ ਖਾਸ ਕਰਕੇ, ਉਹ ਕਿਸ ਤਰ੍ਹਾਂ ਰਹਿੰਦੇ ਨੇ, ਕਿਸ ਤਰ੍ਹਾਂ ਆਪਣਾ ਵਪਾਰ ਕਰਦੇ ਨੇ ਉੱਥੇ?
ਉਹ ਤੇ ਵੇਖੋ ਉੱਥੋਂ ਦੇ ਵਪਾਰੀ ਜਿਹੜੇ ਉਹ ਹੀ ਦੱਸ ਸਕਦੇ, ਉਹਨਾਂ ਨੂੰ ਪਤਾ ਉਹ, ਮੈਨੂੰ ਤੇ ਉਹਨਾਂ ਨਾਲ ਕੋਈ ਪਤਾ ਨਹੀਂ। ਮੈਂ ਤੇ ਉੱਥੇ ਜਿੰਨੀ ਵਾਰੀ ਵੀ ਗਿਆ ਮੈਨੂੰ ਦੁੱਖ ਲੱਗਾ ਤੇ ਮੈਂ ਜਿਹੜਾ ਉਸ ਚੀਜ਼ ਦੀ ਆਵਾਜ਼ ਚੁੱਕਤੀ। ਕਹਿੰਦੇ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਮੈਨੂੰ ਪੀੜ ਹੋਈ ਤੇ ਮੈਂ ਬੋਲ ਪਿਆ, ਜੇ ਕਿਸੇ ਨੂੰ ਹੋਊਗੀ ਤੇ ਉਹ ਬੋਲ ਪਊਗਾ। ਇਸ ਕਰਕੇ ਮੈਨੂੰ ਦੁੱਖ ਲੱਗਾ ਤੇ ਮੈਂ ਬੋਲਤਾ। ਦੂਜੀ ਗੱਲ, ਸਰਕਾਰ ਨੇ ਆਪਣੇ ਘਰੋਂ ਪੈਸੇ ਤੇ ਲਾਉਣੇ ਨਹੀਂ, ਜੋ ਲੋਕਾਂ ਦੇ ਟੈਕਸ ਦੇ ਪੈਸੇ ਆ ਉਹ ਪ੍ਰਸ਼ਾਸਨ ਨੂੰ ਲਾਉਣੇ ਚਾਹੀਦੇ ਉੱਥੇ। ਜਦੋਂ ਤੁਹਾਨੂੰ ਉੱਤੋਂ ਹਦਾਇਤਾਂ ਹੋਣੀਆਂ ਵੀ ਸਾਫ਼ ਸੁਥਰਾ ਰੱਖੋ, ਫਿਰ ਬੱਸ ਸਟੈਂਡ ਅੰਮ੍ਰਿਤਸਰ ਦਾ ਦੱਸੋ ਉੱਥੇ ਮੇਰਾ ਕੀ ਲਾਹਾ ਹੋ ਸਕਦਾ? ਉੱਥੇ ਖੁੱਲ੍ਹੇਆਮ ਬਾਥਰੂਮ ਕਰੀ ਜਾਂਦੇ ਲੋਕੀ, ਉਹ ਇੰਨਾ ਗੰਦਗੀ ਉੱਥੇ ਕੋਈ ਹਿਸਾਬ ਨਹੀਂ। ਆ ਨਹਿਰ ਸੀਗੀ, ਤਾਰਾਂ ਵਾਲਾ ਪੁਲ, ਉਹ ਗੰਦਾ ਨਾਲਾ ਬਣਾਤਾ ਸੀਗਾ।
ਫਿਰ ਭਗਤਾਂ ਵਾਲੇ ਡੰਪ ਤੇ ਚੱਲ ਜਾਈਏ ਤੇ ਉੱਥੇ ਲੋਕ ਕੈਂਸਰ ਦੀ ਲਪੇਟ 'ਚ ਆ ਗਏ ਆ। ਉੱਥੇ ਕਿੰਨਾ ਗੰਦਾ ਪਾਣੀ ਤੇ ਕਿੰਨਾ ਬੁਰਾ ਹਾਲ ਲੋਕਾਂ ਦਾ। ਗੁਰੂ ਨਾਨਕ ਹਸਪਤਾਲ ਪਹਿਲੀ ਪਾਤਸ਼ਾਹੀ ਦੇ ਨਾਮ ਤੇ ਰੱਖਿਆ ਨਾਮ, ਉੱਥੋਂ ਦੇ ਬਾਥਰੂਮ ਚੈੱਕ ਕਰ ਲਓ ਤੇ ਆਲੇ ਦੁਆਲੇ ਸਾਫ਼ ਸਫਾਈ ਵੇਖ ਲਓ। ਜਦੋਂ ਅੰਦਰ ਜਾਈਦਾ ਨਾ ਤੇ ਉਹ ਰੱਸੀ ਖਿੱਚ ਦਿੰਦੇ ਗਾੜੀਓਂ, ਉਸੇ ਵੇਲੇ ਰੱਸੀ ਖਿੱਚ ਕੇ ਕਹਿ ਦਿੰਦੇ ਵੀ ਨਾ, ਅਸੀਂ ਤੇ ਜਾਣ ਹੀ ਨਹੀਂ ਦੇਣਾ ਤੁਹਾਨੂੰ, ਪਰਚੀ ਕਟਾਓ ਪਹਿਲਾਂ, ਉਹ ਗੁੰਡਾ ਟੈਕਸ ਪਹਿਲਾਂ ਦਿਓ ਉਹਨਾਂ ਨੂੰ ਤਾਂ ਫਿਰ ਗਾੜੀ ਜਾਓ। ਫਿਰ ਉੱਥੇ ਡਾਕਟਰ ਕਿਸੇ ਦੀ ਗੱਲ ਨਹੀਂ ਸੁਣਦੇ ਕੋਈ, ਉੱਥੇ ਬੜਾ ਹੀ ਬੁਰਾ ਹਾਲ। ਹੁਣ ਡੀਟੀਓ ਦਫ਼ਤਰ ਦੇ ਤੇ ਹਾਲਾਤ ਇਦਾਂ ਦੇ ਵੇਖੋ ਉੱਥੇ ਵੀ ਡੀਟੀਓ ਦਫ਼ਤਰ ਜਿੱਥੇ ਇੱਕ ਪੀਸੀਐਸ ਅਫਸਰ ਬਹਿੰਦਾ ਹੋਵੇ ਆਣ ਕੇ ਤੇ ਉਹਦੇ ਆਲੇ ਦੁਆਲੇ ਕੂੜੇ ਦੇ ਢੇਰ ਲੱਗੇ ਹੋਣ ਤੇ ਸੂਰ ਉੱਥੇ ਘੁੰਮਦੇ ਹੋਣ। ਬੰਦਿਆਂ ਦਾ ਤਾਂ ਉੱਥੇ ਕੰਮ ਠੀਕ ਹੈ ਵੀ ਉਹ ਚਲਾਨ ਭੁਗਤਣ ਗਿਆ, ਕੋਈ ਕੋਈ ਲਾਇਸੈਂਸ ਬਣਾਉਣ ਗਿਆ, ਤੇ ਸੂਰ ਉੱਥੇ ਕੀ ਕਰਦੇ ਆ? ਸੂਰਾਂ ਦਾ ਤਾਂ ਭਾਜੀ ਇੰਨਾ ਬੁਰਾ ਹਾਲ ਆ ਵੀ ਤੁਹਾਨੂੰ ਕੀ ਦੱਸੀ ਉੱਥੇ।
ਪਰ ਸੋਨੂ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਜੇ ਵੱਲਾ ਮੰਡੀ ਦੀ ਗੱਲ ਕਰੀਏ, ਮੈਂ ਜਿਵੇਂ ਗੱਲ ਕੀਤੀ ਵੀ ਵਪਾਰ ਪੂਰੇ ਦੇਸ਼ ਵਿੱਚ ਹੁੰਦਾ, ਸਬਜ਼ੀ ਤੇ ਜਿਹੜੇ ਫਲ ਨੇ ਪੂਰੇ ਦੇਸ਼ 'ਚ ਆਉਂਦੇ ਵੀ ਨੇ, ਜਾਂਦੇ ਵੀ ਨੇ। ਪਰ ਅਸੀਂ ਦੇਖਿਆ ਵੀ ਜਿਵੇਂ ਉੱਥੇ ਸਵੇਰੇ ਮੰਡੀ ਸ਼ੁਰੂ ਹੋ ਜਾਂਦੀ ਹੈ, ਬੋਲੀ ਸ਼ੁਰੂ ਹੋ ਜਾਂਦੀ ਆ ਫਲ, ਚਾਹੇ ਫਲਾਂ ਦੀ ਹੈ ਚਾਹੇ ਸਬਜ਼ੀ ਦੀ ਆ, ਪਰ ਉੱਥੇ ਲੈਟਰਿਨ ਬਾਥਰੂਮ ਦਾ ਬਹੁਤ ਬੁਰਾ ਹਾਲ ਹੈ। ਅਸੀਂ ਦੇਖਿਆ ਕੀ ਹਾਲਾਤ ਨੇ, ਜੇਕਰ ਕਿਸੇ ਨੂੰ ਲੈਟਰਿਨ ਬਾਥਰੂਮ ਆ ਜੇ ਤੇ ਕੀ ਬਣ ਕਿੱਥੇ ਜਾਣਗੇ? ਅਸੀਂ ਦੇਖਿਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਥਾਂ ਥਾਂ ਤੇ ਜਿਹੜੇ ਕਿ ਉਹਨਾਂ ਨੇ ਸ਼ੌਚਾਲਿਆ ਬਣਾਏ ਨੇ, ਕੀ ਲੱਗਦਾ ਨਹੀਂ ਇੱਥੇ ਸ਼ੌਚਾਲਿਆ ਦੀ ਲੋੜ ਸੀ?
ਭਾਜੀ ਮੇਰਾ ਨਾ ਇਸੇ ਗੱਲ ਤੋਂ ਹਾਸਾ ਨਿਕਲ ਗਿਆ। ਮੈਂ ਜਦੋਂ ਇਹਨਾਂ ਨੂੰ ਜਾ ਕੇ ਕਹਿਣਾ, ਮੇਰਾ ਨਾ ਮਜ਼ਾਕ ਕਰਦੇ ਗਾੜੀਓਂ, ਕਹਿੰਦੇ ਤੈਨੂੰ ਏਡੀ ਕੀ ਲੋੜ ਪੈ ਗਈ ਇਹਨਾਂ ਮੁੱਦਿਆਂ ਦੀ? ਨਾ ਤੇ ਮੈਂ ਕੋਈ ਇਲੈਕਸ਼ਨ ਲੜਨੀ ਆ, ਮੈਂ ਇਹਨਾਂ ਨੂੰ ਲਿਖਤੀ ਦੇ ਕੇ ਆਇਆ। ਹੁਣ ਮੈਂ ਹੀ ਇਹੀ ਸਵਾਲ ਉਹਨਾਂ ਨੂੰ ਪੁੱਛਿਆ ਵੀ ਯਾਰ ਇੱਥੇ ਸੂਰ ਤੁਰੇ ਫਿਰਦੇ, ਇਹਨਾਂ ਦਾ ਕੀ ਕੰਮ? ਬੰਦਿਆਂ ਦਾ ਤੇ ਕੰਮ ਆ। ਪਰ ਉਹ ਗਾੜੀਓਂ ਨਾ ਮਸ਼ਕਰੀਆਂ ਕਰਦੇ ਸਾਡੇ ਨਾਲ ਵੀ ਤੂੰ ਕੀ ਲੈਣਾ? ਮੈਂ ਕਿਉਂ ਨਹੀਂ ਲੈਣਾ? ਮੈਂ ਇਸ ਦੇਸ਼ ਦਾ ਨਾਗਰਿਕ ਆ, ਗੁਰੂ ਨਗਰੀ ਦਾ ਨਾਗਰਿਕ ਆ, ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ, ਮੈਂ ਗੁਰੂ ਰਾਮਦਾਸ ਦਾ ਬੱਚਾ, ਮੇਰਾ ਹੱਕ ਬਣਦਾ। ਮੈਂ ਆਪਣੇ ਗੁਰੂ ਨੂੰ ਜਵਾਬਦੇਹੀ, ਨਾ ਕਿ ਕਿਸੇ ਬੰਦੇ ਨੂੰ, ਨਾ ਕਿਸੇ ਪੋਲੀਟੀਸ਼ੀਅਨ ਨੂੰ, ਨਾ ਕਿਸੇ ਸਰਕਾਰ ਨੂੰ ਔਰ ਨਾ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਤੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਹ ਕਈਆਂ ਨੂੰ ਕਹਿੰਦੇ ਆ, ਮੈਂ ਨਾ ਤੇ ਚੁੱਪ ਕਰਨ ਵਾਲਿਆਂ ਚੋਂ ਵੀ ਜੇ ਤੁਸੀਂ ਸੋਚੋ ਵੀ ਚਾਰ ਦਿਨ ਅਸੀਂ ਇਹ ਰੌਲਾ ਪਾ ਕੇ ਚੁੱਪ ਕਰ ਜੂ, ਮੈਂ ਚੁੱਪ ਨਹੀਂ ਜੇ ਕਰਨਾ। ਇਹ ਕੰਮ ਕਰਾਉਣੇ ਤੁਹਾਡੇ ਕੋਲੋਂ ਕਰਾਉਣੇ ਜੇ, ਤੇ ਜੇ ਤੁਸੀਂ ਨਹੀਂ ਕਰੋਗੇ ਤੇ ਮੈਂ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਔਰ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੂੰਗਾ। ਉਸ ਦੇ ਬਾਅਦ ਮੈਂ ਮਾਣਯੋਗ ਹਾਈ ਕੋਰਟ ਦੇ ਵਿੱਚ ਬਾਈ ਨੇਮ ਇਹਨਾਂ ਨੂੰ ਲੈ ਕੇ ਜਾਊਂ, ਮੈਂ ਲਿਖਤੀ ਦਿੱਤਾ ਇਹਨਾਂ ਨੂੰ। ਇਸ ਤੋਂ ਬਾਅਦ ਚ ਇਹਨਾਂ ਦਾ ਇੱਕ ਹੋਰ ਭੁਲੇਖਾ ਮੈਂ ਦੂਰ ਕਰਦਾ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲ ਸਕਦਾ ਜਾ ਕੇ, ਮੇਰੇ ਲਈ ਕੋਈ ਵੱਡੀ ਗੱਲ ਨਹੀਂ ਆ। ਮੈਂ ਵੀ ਜਾਣਦਾ ਸਾਰਿਆਂ ਨੂੰ ਔਰ ਜ਼ਿੰਮੇਵਾਰ ਬੰਦਾ ਇੱਕ। ਇਹ ਕਿਸੇ ਭੁਲੇਖੇ 'ਚ ਇਹਨਾਂ ਨੂੰ ਵੀ ਚਾਰ ਦਿਨ ਮੀਡੀਆ 'ਚ ਰੌਲਾ ਪਾਤਾ ਤੇ ਗੱਲ ਖਤਮ ਤੇ ਕਿਸੇ ਨੇ ਪੁੱਛਣਾ ਨਹੀਂ। ਤੁਹਾਨੂੰ ਇੱਕ ਇੱਕ ਰੁਪਈਏ ਦਾ ਹਿਸਾਬ ਦੇਣਾ ਪੈਣਾ ਜੇ ਜਿਹੜਾ ਸ਼ਹਿਰ 'ਚ ਆਇਆ ਤੇ ਕਿੱਥੇ ਕਿੱਥੇ ਲੱਗਾ, ਤੇ ਤੁਹਾਡੇ ਕੋਲੋਂ ਲਵਾਉਣੇ ਜੇ, ਜੋ ਜੋ ਸਰਕਾਰ ਨੇ ਹਦਾਇਤਾਂ ਦਿੱਤੀਆਂ ਉਹ ਤੁਹਾਡੇ ਕੋਲੋਂ ਹੀ ਕੰਮ ਕਰਾਉਣਾ। ਔਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਜਲਦੀ ਮਿਲੂੰਗਾ ਜਾ ਕੇ, ਇਹ ਸਾਰੇ ਮੁੱਦਿਆਂ ਦਾ ਦੱਸੂੰਗਾ ਵੀ ਆਹ ਆਹ ਮੈਂ ਨੁਮਾਇੰਦਿਆਂ ਨੂੰ ਨਾਲ ਖੜ ਕੇ ਇਹਨਾਂ ਨੂੰ ਬੇਨਤੀ ਕਰਕੇ ਆਇਆ, ਇਹਨਾਂ ਨੂੰ ਨਹੀਂ ਜੇ ਕੋਈ ਲੈਣਾ ਦੇਣਾ, ਨਾ ਇਹ ਸੁਣਦੇ ਜੇ, ਨਾਲੇ ਇਹ ਹਾਲਾਤਾਂ ਤੋਂ ਜਾਣੂ ਕਰਾ ਕੇ ਆਉਂਗਾ।
ਪਰ ਗੱਲ ਕਰੀਏ ਸੋਨੂੰ, ਅਸੀਂ ਦੇਖਿਆ ਵੀ ਖਾਸ ਕਰਕੇ ਜੋ ਵੱਲਾ ਮੰਡੀ ਗੱਲ ਕਰੀਏ, ਵੱਡਾ ਵੱਡੀ ਮੰਡੀ ਆ, ਇੰਟਰਨੈਸ਼ਨਲ ਮੰਡੀ ਕਿਹਾ ਜਾਂਦਾ ਵਾ। ਸਰਕਾਰਾਂ ਕਈ ਸਰਕਾਰਾਂ ਆਈਆਂ, ਕਈ ਗਈਆਂ ਨੇ, ਪਰ ਹੁਣ ਵੀ ਮੌਜੂਦਾ ਸਰਕਾਰ ਨੇ ਹੁਣ ਕਿਉਂ ਨਹੀਂ ਕਿਸੇ ਸਾਰ ਲਈ, ਜਾਂ ਪਹਿਲੀ ਸਰਕਾਰਾਂ ਨੇ ਇੱਥੇ ਕਿਉਂ ਨਹੀਂ ਸਾਰ ਲਈ? ਅਸੀਂ ਦੇਖਿਆ ਜਦੋਂ ਕਿਤੇ ਬਰਸਾਤ ਹੋ ਜਾਂਦੀ ਆ, ਬਹੁਤ ਬੁਰੇ ਹਾਲ ਹੋ ਜਾਂਦੇ। ਜਿਹੜੇ ਵਪਾਰੀ ਨੇ, ਖਾਸ ਕਰਕੇ ਜਿਹੜੇ ਕਿਸਾਨ ਨੇ, ਇੱਥੇ ਆਪਣੀ ਫਸਲ ਲੈ ਕੇ ਆਉਂਦੇ ਨੇ ਜਾਂ ਇੱਥੇ ਫਲ ਲੈ ਕੇ ਆਉਂਦੇ ਨੇ, ਇੰਨਾ ਇੱਥੇ ਮੁਸ਼ਕਲ ਹੋ ਜਾਂਦੀ ਹੈ, ਲੋਕਾਂ ਲੰਘਣਾ ਉੱਥੇ ਔਖਾ ਹੋ ਜਾਂਦਾ ਵਾ। ਹੁਣ ਫੇਰ ਅਗਾਂਹ ਬਰਸਾਤਾਂ ਆ ਜਾਣੀਆਂ ਨੇ, ਕੀ ਹਾਲਾਤ, ਕਿਹੜੇ ਹਾਲਾਤ ਲੋਕ ਇੱਥੇ ਆਪਣਾ ਵਪਾਰ ਕਰਨਗੇ?
ਇਹ ਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ, ਆਪਣੇ ਲੋਕਾਂ ਦਾ ਸੋਚਣਾ ਵਾ ਕਿ ਜਾਂ ਆਪਣੇ ਲੋਕਾਂ ਨੂੰ ਮਾਰਨਾ ਵਾ। ਇਹਨਾਂ ਨੂੰ ਆਪਣੇ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ। ਤੁਹਾਨੂੰ ਦੱਸਿਆ ਮੈਂ ਭਾਜੀ, ਏਸੀ ਕਮਰਿਆਂ 'ਚੋਂ ਜੀ ਨਹੀਂ ਕਰਦਾ ਉਤਰਨ ਦਾ। ਜਦੋਂ ਤੇ ਕੋਈ ਵੱਡਾ ਲੀਡਰ ਆ ਜਾਂਦਾ ਤੇ ਫਿਰ ਇਹ ਵੇਖੋ ਤੁਸੀਂ ਅੱਗੇ ਪਿੱਛੇ ਸਫਾਈ ਕਿੱਦਾਂ ਐ, ਸੜਕਾਂ ਬਣ ਜਾਂਦੀਆਂ ਰਾਤੋਂ ਰਾਤ, ਤੇ ਇਹ ਕਿਉਂ ਨਹੀਂ ਉਤਰਦੇ? ਹੁਣ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਜਿਹੜੀ ਖਾਲਸੇ ਦੀ ਜਨਮ ਭੂਮੀ ਨੂੰ, ਉਹ ਸੜਕ ਜਿਹੜੀ ਤਿੰਨ ਚਾਰ ਸਰਕਾਰਾਂ ਲੰਘ ਗਈਆਂ ਤੇ ਉਹ ਸੜਕ ਦਾ ਬੁਰਾ ਹਾਲ ਸੀ। ਹੁਣ ਉਹ ਗੁਰੂ ਸਾਹਿਬ ਨੇ ਲੋਕਾਂ ਦੀਆਂ ਅਰਦਾਸਾਂ ਪ੍ਰਵਾਨ ਕੀਤੀਆਂ ਔਰ ਸੰਗਤ ਦੇ ਸੰਯੋਗ ਨਾਲ ਕਾਰ ਸੇਵਾ ਵਾਲੇ ਬਾਬੇ ਜਿਹੜੇ ਆ ਮਹਾਂਪੁਰਸ਼ ਆਨੰਦਗੜ੍ਹ ਸਾਹਿਬ ਵਾਲੇ, ਉਹ ਸੜਕ ਨੂੰ ਬਣਾਉਣ ਡਏ। ਕਿੱਡਾ ਵੱਡਾ ਕੰਮ ਉਹਨਾਂ ਆਰੰਭਤਾ। ਇਹ ਕੰਮ ਕਦੀ ਨਹੀਂ ਕੋਈ ਰੁਕਦਾ ਹੁੰਦਾ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਬੜੀ ਚੜ੍ਹਦੀ ਕਲਾ ਵਾਲੇ ਲੋਕ ਨੇ ਔਰ ਇਹ ਕੰਮ ਸਾਰੇ ਫਤਿਹ ਹੀ ਹੋਣੇ ਆ ਤੇ ਤੁਹਾਡੇ ਸਾਹਮਣੇ ਹੋਣੇ ਆ। ਵੇਖੋ ਇੱਕ ਇੱਕ ਕਰਕੇ ਕਿੱਦਾਂ ਹੁੰਦੇ ਆ। ਕਈਆਂ ਨੂੰ ਭੁਲੇਖਾ ਵਾ ਮਨ 'ਚ ਵੀ ਚਾਰ ਦਿਨ ਬੋਲਣਗੇ ਤੇ ਚੱਲ ਜਾਣਗੇ, ਇਹ ਨਹੀਂ ਹੋਣਾ। ਔਰ ਮੈਂ ਮੀਡੀਆ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਜਿਹੜੇ ਅੰਮ੍ਰਿਤਸਰ ਦੇ ਆ, ਭਰਾਓ ਅੱਖਾਂ ਬੰਦ ਕਰਕੇ ਨਾ ਜਾਇਆ ਕਰੋ। ਤੁਸੀਂ ਵੀ ਇਸੇ ਨਗਰੀ 'ਚ ਰਹਿੰਦੇ ਜੇ, ਇਹ ਕੋਈ ਮੇਰਾ ਬੈਨੀਫਿਟ ਤੇ ਹੈਗਾ ਨਹੀਂ, ਉਹ ਤੁਹਾਡਾ ਵੀ ਓਨਾ ਸੰਯੋਗ ਬਣਦਾ ਵਾ। ਤੁਸੀਂ ਜਿਹੜੇ ਦੇਸ਼ ਦਾ ਦੂਜਾ ਥੰਮ ਜੇ, ਤੇ ਜਿਹੜਾ ਹਰ ਇੱਕ ਸੱਚ ਵਿਖਾਉਣਾ ਤੁਹਾਡਾ ਵੀ ਦੁਨੀਆ ਤੱਕ ਫਰਜ਼ ਬਣਦਾ। ਤੁਸੀਂ ਐਵੇਂ ਨਾ ਕਰਿਆ ਕਰੋ ਵੀ ਚਲੋ ਠੀਕ ਹੈ, ਇਹ ਕਿਹੜੀ ਕੋਈ ਮਾਇਨੇ ਰੱਖਦੀ। ਸਾਫ਼ ਸਫਾਈ ਸਭ ਤੋਂ ਵੱਡਾ ਮਸਲਾ ਸਾਡੇ ਸ਼ਹਿਰ ਦਾ।
ਥੋੜ੍ਹੀ ਲਾਸਟ ਸਵਾਲ ਮੇਰਾ ਜੀ, ਜੇਕਰ ਜਿਹੜੇ ਤੁਸੀਂ ਮੁੱਦੇ ਚੁੱਕੇ ਆ ਸਮਾਜ ਦੇ ਜਾਂ ਜਿਹੜੇ ਵਿਰਾਸਤਾਂ ਨੂੰ ਲੈ ਕੇ, ਜੇਕਰ ਲੱਗਦਾ ਵੀ ਇਹ ਮੁੱਦਿਆਂ ਤੇ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਕਿ ਇਸ ਮੁੱਦੇ ਤੇ ਗੱਲਬਾਤ ਹੁੰਦੀ, ਤੇ ਫਿਰ ਲਾਸਟ ਤੁਹਾਡਾ ਅਗਲਾ ਕੀ ਰਣਨੀਤੀ ਕੀ ਹੈ?
ਵਿਧਾਨ ਸਭਾ ਦਾ ਸੈਸ਼ਨ ਚੱਲਣ ਡਿਆ ਭਾਜੀ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਮੈਂ ਜਾਊਂਗਾ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਛੇਤੀ ਮਿਲ ਕੇ ਤੇ ਸਾਰੇ ਮਸਲੇ ਬਾਰੇ ਦੱਸ ਕੇ ਆਵਾਂ, ਔਰ ਛੇਤੀ ਜਾਊਂਗਾ ਵੀ ਮੈਂ। ਔਰ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ ਵੀ ਹੁਣ ਵੀ ਬੇਨਤੀ ਕਰਦਾ ਕਿ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਸੇਵਾ ਕਰਮਾਂ ਭਾਗਾਂ ਨਾਲ ਮਿਲਦੀ ਹੈ, ਸਾਰਿਆਂ ਨੂੰ ਕਰਨੀ ਚਾਹੀਦੀ ਆ। ਜਿੰਨੀ ਤੁਹਾਡੇ ਹਿੱਸੇ ਆਈ, ਜਿੰਨੀ ਮੇਰੇ ਹਿੱਸੇ ਆਈ ਆ ਤੇ ਜਿੰਨੀ ਹੋਰ ਦਾਇਰਿਆਂ ਦੇ ਹਿੱਸੇ ਆਉਣੀ, ਭਰਾਓ ਸਾਰੇ ਕਰਿਆ ਕਰੋ। ਅਸੀਂ ਗੁਰੂ ਨੂੰ ਜਵਾਬਦੇਹ ਹਾਂ, ਨਾ ਪ੍ਰਸ਼ਾਸਨ ਨੂੰ, ਨਾ ਸਰਕਾਰ ਨੂੰ, ਨਾ ਕਿਸੇ ਬੰਦੇ ਨੂੰ। ਤੇ ਗੁਰੂ ਸਾਹਿਬ ਜੇ ਸਾਡੇ ਨਾਲ ਆ ਤਾਂ ਸਾਨੂੰ ਡਰ ਕਿਸ ਗੱਲ ਦਾ? ਨਾ ਅਸੀਂ ਇਹਨਾਂ ਤੋਂ ਡਰਦੇ, ਨਾ ਇਹਨਾਂ ਦੀ ਪਰਵਾਹ ਕਰਦੇ ਨੇ। ਜੋ ਕਰਨਾ ਕਰ ਲੈਣ, ਕੰਮ ਕਰਾਉਣੇ ਉਹਨਾਂ ਕੋਲ ਕਰਾ ਕੇ ਛੱਡੂ, ਵੇਖੋ ਕਿੱਦਾਂ ਕਰਾਉਂਦਾ, ਤੁਹਾਡੇ ਸਾਹਮਣੇ ਹੋਣੇ ਸਾਰੇ ਕੰਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਨੂ ਜੰਡਿਆਲਾ ਜਿਹੜੇ ਸਮਾਜ ਸੇਵੀ ਨੇ, ਅਕਸਰ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ, ਸਮਾਜ ਸੇਵੀ ਨੇ। ਅੱਜ ਉਹਨਾਂ ਨੇ ਵੱਲਾ ਮੰਡੀ ਦਾ ਜਿਹੜਾ ਕਿ ਮੁੱਦਾ ਉਠਾਇਆ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ ਵੱਲਾ ਮੰਡੀ ਦੇ, ਜਿਹੜੇ ਕਿ ਇੰਟਰਨੈਸ਼ਨਲ ਮੰਡੀ ਕਿਹਾ ਜਾਂਦਾ ਨੂੰ, ਸਬਜ਼ੀ ਤੇ ਫਲਾਂ ਦੀ ਮੰਡੀ ਨੇ, ਪਰ ਬੜੀ ਤਰਸਯੋਗ ਹਾਲਾਤ ਨੇ ਤੇ ਤੁਸੀਂ ਕੱਲੀ ਕੱਲੀ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਹੁਣ ਦੇਖਣਾ ਹੋਵੇ ਕਿ ਪ੍ਰਸ਼ਾਸਨ ਜਾਂ ਸਰਕਾਰ ਕਦੋਂ ਤੱਕ ਇਹਦੀ ਸਾਰ ਲੈਂਦੀ ਆ ਤੇ ਵੱਲੇ ਮੰਡੀ ਦੀ ਕਦੋਂ ਤੱਕ ਜਿਹੜੀ ਸਾਫ਼ ਸਫਾਈ ਜਾਂ ਨਵੀਂ ਦਿੱਖ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।